ਸਨਮਾਨ ਨਿਧੀ ਯੋਜਨਾ ਦੇ ਲਾਭਪਾਤਰੀਆਂ ਨੇ ਮੁਹਾਲੀ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਉਪਰਾਲੇ ਦਾ ਧੰਨਵਾਦ ਕਰਦਿਆਂ ਕਿਹਾ ਹੈ ਕਿ ਇਸ ਨਾਲ ਕਿਸਾਨਾਂ ਨੂੰ ਆਪਣੇ ਖਰਚਿਆਂ ਨੂੰ ਪੂਰਾ ਕਰਨ 'ਚ ਮਦਦ ਮਿਲਦੀ ਹੈ। ਅਜਿਹੇ ਖਰਚਿਆਂ ਲਈ ਪਹਿਲਾਂ ਉਹਨਾਂ ਨੂੰ ਆੜ੍ਹਤੀ ਦਾ ਪੱਲਾ ਫੜਨਾ ਪੈਂਦਾ ਸੀ ਜਾਂ ਪਰਿਵਾਰ ਦੀ ਜਮ੍ਹਾਂ ਪੂੰਜੀ ਖਰਚ ਕਰਨੀ ਪੈਂਦੀ ਸੀ।
ਅੱਜ ਇਹ ਦੱਸਣਾ ਚਾਹੁੰਦਾ ਕਿ ਮੈਂ ਅੱਜ ਇਹ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਸਾਰੇ ਕਿਸਾਨਾਂ ਦੇ ਲਈ ਖਾ- ਸਾਰਿਆਂ ਦੇ ਕਿਸਾਨਾਂ ਦੇ ਖਾਤੇ ਦੇ ਵਿੱਚ ਦੋ ਹਜ਼ਾਰ ਸਨਮਾਨ ਨਿਧੀ ਪਾਈ ਹੈ, ਉਸ ਦੇ ਉੱਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਅੱਜ ਪੂਰੇ ਛੇ ਸਾਲ ਹੋ ਗਏ ਹੈ ਤੇ ਉੱਨੀ ਦੇ ਕਰੀਬ ਕਿਸ਼ਤਾਂ ਜਿਹੜੀਆਂ ਉਹ ਸਾਡੇ ਕਿਸਾਨ ਭਰਾਵਾਂ ਦੇ ਖਾਤੇ ਵਿੱਚ ਪਈਆਂ ਹੈ। ਤੇ ਪੰਜਾਬ ਹੈ ਜਿਹੜਾ ਸਪੈਸ਼ਲੀ, ਕਿਉਂਕਿ ਸੱਤਰ ਪਰਸੈਂਟ ਤੋਂ ਵੱਧ ਜਿਹੜੇ ਲੋਕੀ ਹੈ ਉਹ ਕਿਸਾਨੀ ਤੇ ਨਿਰਭਰ ਕਰਦੇ ਆ।
ਕਿਸਾਨਾਂ ਦੀ ਬਾਂਹ ਫੜ ਰਹੇ ਤੇ ਇਹ- ਇਹਦੇ ਨਾਲ ਛੋਟਾ ਮੋਟਾ ਖਰਚਾ ਹੋ ਜਾਂਦਾ ਜੀ।
ਕੇਂਦਰੀ ਕਿਰਤ ਅਤੇ ਰੋਜ਼ਗਾਰ।